ਮੇਰਾ ਨਾਮ ਬਲਜੀਤ ਸਿੰਘ ਸਲਾਣਾ, ਸਾਬਕਾ ਸੂਬਾ ਪ੍ਰਧਾਨ ਐਸ ਸੀ ਬੀ ਸੀ ਅਧਿਆਪਕ ਯੂਨੀਅਨ ਪੰਜਾਬ, ਬਾਮਸੇਫ ਆਗੂ ਪੰਜਾਬ। ਅ, ਅੱਜ ਸਾਡੇ ਜਿਹੜਾ ਕੇਡਰ ਕੈਂਪ ਹੈ ਪੂਨਾ ਪੈਕਟ ਦੇ ਸਬੰਧ ਦੇ ਵਿੱਚ, ਗੁਰਦਾਸਪੁਰ ਦੀ ਸਮੁੱਚੀ ਟੀਮ, ਮਾਨਯੋਗ ਅ, ਪਰਮਿੰਦਰ ਸਿੰਘ ਜੀ ਗੁਰਦਾਸਪੁਰ ਜਿਹੜੇ ਸਾਡੇ ਚੀਫ ਆਰਗੇਨਾਈਜ਼ਰ ਨੇ ਸਟੇਟ ਦੇ, ਰਛਪਾਲ ਭੁੰਬਲੀ ਜੀ ਜ਼ਿਲ੍ਹਾ ਪ੍ਰਧਾਨ, ਪਵਨ ਕੁਮਾਰ ਜੀ ਜਿਹੜੇ ਸਾਡੇ ਸਾਥੀ ਬੈਠੇ ਆ ਜਨਰਲ ਸਕੱਤਰ ਨੇ, ਔਰ ਇਹਨਾਂ ਦੀ ਸਮੁੱਚੀ ਟੀਮ, ਇਹਨਾਂ ਸਾਰਿਆਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਮੁਲਾਜ਼ਮ ਮੁੱਦਿਆਂ ਦੇ ਉੱਤੇ ਲੈ ਕੇ, ਉਹਨਾਂ ਦੀਆਂ ਭਰਤੀਆਂ ਦੇ ਸੰਬੰਧ ਦੇ ਵਿੱਚ ਲੈ ਕੇ, ਬੈਕਲੌਗ ਦੇ ਸੰਬੰਧ ਦੇ ਵਿੱਚ ਲੈ ਕੇ, ਰਾਖਵਾਂਕਰਨ ਦੇ ਨੁਕਤਿਆਂ ਨੂੰ ਲੈ ਕੇ ਜਿਹੜਾ ਕੇਡਰ ਕੈਂਪ ਆ ਉਹ ਇਹਨਾਂ ਸਮੁੱਚੀ ਟੀਮ ਵੱਲੋਂ ਅਰੇਂਜ ਕੀਤਾ ਗਿਆ, ਜਿਹਦੇ ਵਿੱਚ ਸਾਡੀ ਲੀਡਰਸ਼ਿਪ ਵੱਖ-ਵੱਖ ਜ਼ਿਲ੍ਹਿਆਂ ਚੋਂ ਜ਼ਰੂਰ ਆਈ ਹੈ, ਪਠਾਨਕੋਟ ਦੇ ਸਾਥੀ ਵੀ ਆਏ ਆ। ਔਰ ਇਸ ਸੰਬੰਧ ਦੇ ਵਿੱਚ ਅੱਜ ਪੂਨਾ ਪੈਕਟ ਆ ਜਿਹੜਾ ਉਹ ਮਜਬੂਰੀ ਵਸ ਕੀਤਾ ਗਿਆ ਸਮਝੌਤਾ ਕਿਉਂ ਕਰਨਾ ਪਿਆ, ਇਸ ਮੁੱਦੇ ਦੇ ਉੱਤੇ ਜਿਹੜੀ ਚਰਚਾ ਹੈ ਉਹ ਅਸੀਂ ਕਰਾਂਗੇ ਔਰ ਸਾਥੀਆਂ ਨੂੰ ਅਵੇਅਰ ਕਰਾਂਗੇ। ਔਰ ਉਹਦੇ ਨਾਲ ਦੀ ਨਾਲ ਪੰਜਾਬ ਦੇ ਜਿਹੜੇ ਅੱਜ ਦੇ ਭਖਦੇ ਮਸਲੇ ਆ, ਭਾਵੇਂ ਉਹ ਹੜ੍ਹਾਂ ਦਾ ਵੀ ਮਸਲਾ ਹੋਵੇ ਕਿਉਂ ਨਾ ਹੋਵੇ, ਭਾਵੇਂ ਉਹ ਬੇਰੁਜ਼ਗਾਰ ਬੱਚਿਆਂ ਦਾ ਮਸਲਾ ਕਿਉਂ ਨਾ ਹੋਵੇ, ਭਾਵੇਂ ਉਹਨਾਂ ਦੇ ਵਜ਼ੀਫਿਆਂ ਦਾ ਮਸਲਾ ਕਿਉਂ ਨਾ ਹੋਵੇ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਵੀ ਜਿਹੜੀ ਚਰਚਾ ਹੈ ਉਹ ਅੱਜ ਅਸੀਂ ਲੋਕਾਂ ਦੇ ਧਿਆਨ ਦੇ ਵਿੱਚ, ਲੋਕ ਹਿੱਤ ਦੇ ਧਿਆਨ ਦੇ ਵਿੱਚ ਲਿਆਉਣ ਦੇ ਲਈ ਅੱਜ ਦਾ ਜਿਹੜੀ ਚਰਚਾ ਸਾਰੀ ਕਰਾਂਗੇ। ਔਰ ਮੈਂ ਬੇਨਤੀ ਕਰੂੰਗਾ ਕਿ ਇਦਾਂ ਦੇ ਕੇਡਰ ਕੈਂਪ ਆ ਜਿਹੜੇ ਉਹ ਸਾਰੇ ਸਾਰੇ ਜ਼ਿਲ੍ਹਿਆਂ ਦੀ ਟੀਮਾਂ ਨੂੰ ਅਰੇਂਜ ਕਰਨੇ ਚਾਹੀਦੇ ਆ ਸਾਰੇ, ਤਾਂ ਕਿ ਹਰ ਮੁਲਾਜ਼ਮ ਨੂੰ ਇਸ ਜਿਹੜੇ ਅੱਜ ਦੇ ਭਖਦੇ ਮੁੱਦੇ ਆ ਜਾਂ ਜੋ ਸਾਡੇ ਹਿੱਤ ਹੈ, ਸਾਡੇ ਰਾਖਵਾਂਕਰਨ ਦੇ ਹਿੱਤ ਹੈ, ਉਹਨਾਂ ਦੇ ਸੰਬੰਧ ਦੇ ਵਿੱਚ ਪੂਰੀ ਜਾਣਕਾਰੀ ਹੈ ਜਿਹੜੀ ਉਹ ਮਿਲੇ। ਕਿਉਂ, ਕਿਵੇਂ ਅਤੇ ਕਦੋਂ, ਇਹ ਸਾਰੀ ਉੱਤੇ ਚਰਚਾ ਕਰਾਂਗੇ। ਇਹਦੇ ਉੱਤੇ ਜਾਣਕਾਰੀ ਲੈਣ ਲਈ ਅ, ਇਹ ਵੱਡਾ ਉਪਰਾਲਾ ਸਾਥੀਆਂ ਨੇ ਕੀਤਾ, ਇਹਨਾਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕ੍ਰਿਸ਼ਨ ਸਿੰਘ ਦੁੱਗਾ, ਸੂਬਾ ਪ੍ਰਧਾਨ ਐਸ ਸੀ ਬੀ ਸੀ ਅਧਿਆਪਕ ਯੂਨੀਅਨ ਪੰਜਾਬ। ਮੈਂ ਸਭ ਤੋਂ ਪਹਿਲਾਂ ਤਾਂ ਗੁਰਦਾਸਪੁਰ ਜ਼ਿਲ੍ਹੇ ਦੀ ਸਮੁੱਚੀ ਟੀਮ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪਰਮਿੰਦਰ ਸਿੰਘ ਜੀ ਗੁਰਦਾਸਪੁਰ ਚੀਫ ਆਰਗੇਨਾਈਜ਼ਰ, ਇਸ ਜ਼ਿਲ੍ਹੇ ਦੇ ਪ੍ਰਧਾਨ ਰਛਪਾਲ ਸਿੰਘ ਜੀ ਭੁੰਬਲੀ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਨੇ, ਕਿਉਂਕਿ ਉਹਨਾਂ ਨੇ ਅੱਜ ਸਾਡੇ ਲੋੜੀਂਦੇ ਭਖਦੇ ਮਸਲਿਆਂ ਦੇ ਉੱਤੇ ਵਿਚਾਰ ਕਰਨ ਦੇ ਲਈ ਇੱਕ ਕੇਡਰ ਕੈਂਪ ਰੱਖਿਆ। ਇਸ ਕੇਡਰ ਕੈਂਪ ਦੇ ਵਿੱਚ ਅਸੀਂ ਮੁਲਾਜ਼ਮ ਮਸਲਿਆਂ ਦੇ ਨਾਲ ਨਾਲ ਸਮਾਜਿਕ ਮੁੱਦਿਆਂ ਤੇ ਵੀ ਗੱਲ ਕਰਨੀ ਹੈ। ਮੁਲਾਜ਼ਮ ਮੰਗਾਂ ਦੇ ਵਿੱਚੋਂ, ਮਸਲਿਆਂ ਦੇ ਵਿੱਚੋਂ ਸਭ ਤੋਂ ਜਿਹੜਾ ਭਖਦਾ ਮਸਲਾ ਹੈ ਉਹ ਹੈ ਰਾਖਵਾਂਕਰਨ ਨੀਤੀ ਤੇ ਸੀਨੀਅਰਤਾ ਸੂਚੀਆਂ, ਜੰਜੂਆ ਜੱਜਮੈਂਟ, ਆਰ ਕੇ ਸੱਭਰਵਾਲ ਕੇਸ। ਇਹਦੇ ਬਾਰੇ ਅਸੀਂ ਪੂਰੀ ਵਿਚਾਰ ਚਰਚਾ ਕਰਕੇ ਸਾਡੇ ਅਧਿਆਪਕ ਵਰਗ ਨੂੰ ਜਾਗਰੂਕ ਕਰਾਂਗੇ ਕਿ ਅਸੀਂ ਆਪਣੇ ਹੱਕ ਕਿਵੇਂ ਅ, ਸੁਰੱਖਿਅਤ ਰੱਖ ਸਕਦੇ ਹਾਂ, ਤੇ ਇਸ ਦੇ ਨਾਲ ਹੀ ਰਾਜਨੀਤਿਕ ਤੌਰ ਤੇ ਸੁਚੇਤ ਕਰਨ ਦੇ ਲਈ ਜੋ ਪੂਨਾ ਪੈਕਟ ਬਾਬਾ ਸਾਹਿਬ ਨੂੰ ਮਜਬੂਰੀ ਬਸ ਕਰਨਾ ਪਿਆ ਸੀ, ਉਸ ਮਸਲੇ ਤੇ ਵੀ ਅਸੀਂ ਵਿਸਥਾਰਤ ਚਰਚਾ ਕਰਾਂਗੇ। ਇਹਦੇ ਨਾਲ ਨਾਲ ਵਿਦਿਆਰਥੀਆਂ ਦੇ ਤੇ ਸਮਾਜ ਦੇ ਮਸਲਿਆਂ ਦੀ ਗੱਲ ਵੀ ਅੱਜ ਅਸੀਂ ਕਰਨੀ ਹੈ। ਇਹ ਅ, ਭਾਵੇਂ ਅਰੇਂਜ ਤਾਂ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਹੀ ਕੀਤਾ ਗਿਆ, ਪਰੰਤੂ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਸਮੁੱਚੇ ਜ਼ਿਲ੍ਹਿਆਂ ਦੀਆਂ ਟੀਮਾਂ ਨੇ ਜਿਹੜੀਆਂ ਜ਼ਿਲ੍ਹਾ ਪ੍ਰਧਾਨ, ਜਨਰਲ ਸਕੱਤਰ ਆਪਣੀ ਟੀਮ ਦੇ ਨਾਲ ਇਸ ਕੈਡਰ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਇਸ ਕਰਕੇ ਇਹ ਉਪਰਾਲਾ ਜਿਹੜਾ ਹੈ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਹੀ ਹੈ, ਪਰੰਤੂ ਸਾਰੇ ਪੰਜਾਬ ਤੋਂ ਸਾਡੇ ਸਾਥੀ ਪਹੁੰਚੇ ਹੋਏ ਨੇ।
ਮੈਂ ਪਵਨ ਕੁਮਾਰ, ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਦੇ ਇਸ ਕੈਂਪ ਦੀ ਸਮੁੱਚੀ ਸਾਡੀ ਲੀਡਰਸ਼ਿਪ ਜਿਹੜੀ ਪੰਜਾਬ ਤੋਂ ਪਹੁੰਚੀ ਆ, ਵੱਖ-ਵੱਖ ਜ਼ਿਲ੍ਹੇ ਜ਼ਿਲ੍ਹੇ ਪ੍ਰਧਾਨ, ਸਾਡੇ ਆਪਣੇ ਜ਼ਿਲ੍ਹੇ ਦੀ ਸਾਡੀ ਡਿਸਟ੍ਰਿਕਟ ਬਾਡੀ ਦੇ ਸਾਰੇ ਨੁਮਾਇੰਦੇ, ਬਲਾਕਾਂ ਦੇ ਪ੍ਰਧਾਨ, ਉਹਨਾਂ ਨੇ ਬਹੁਤ ਵੱਡੇ ਲੈਵਲ ਤੇ ਇਹ ਮਿਹਨਤ ਕਰਕੇ ਤੇ ਹਰ ਥਾਂ ਤੋਂ ਜਿਹੜੇ ਆ ਉਹ ਟੀਚਰ ਬਾਹਰ ਆਏ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ। ਸਾਡੇ ਕੋਲ ਪਰਵਿੰਦਰ ਭਾਰਤੀ ਜੀ, ਜਿਹੜੇ ਕਿ ਅੱਜ ਸਪੈਸ਼ਲ ਸਾਡਾ ਬੈਕਲਾਗ ਜਾਂ ਰੋਸਟਰ ਨੁਕਤੇ ਦੇ ਬਾਰੇ ਗੱਲ ਕਰਨਗੇ। ਸਾਡੇ ਪੰਜਾਬ ਪ੍ਰਧਾਨ ਜੀ, ਉਹਨਾਂ ਨੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਸਾਡੇ ਸਮਾਜ ਲੋਕ ਸਮਾਜ ਦੇ ਜਿਹੜੇ ਲੋਕ ਆ ਉਹ ਸਹਿਣ ਕਰ ਰਹੇ ਆ, ਸੋ ਉਹਨਾਂ ਨੂੰ ਮੁੱਖ ਰੱਖ ਕੇ ਅੱਜ ਦਾ ਕੇਡਰ ਕੈਂਪ ਲਗਾਇਆ ਜਾਂਦਾ। ਮੇਨ ਇਸ਼ੂ ਸਾਡੇ ਜਿਹੜੀ ਸਾਡੀ ਪਾਲਿਸੀ ਹੈਗੀ ਆ, ਉਹਦੇ ਬਹੁਤ ਸਾਰੀਆਂ ਪ੍ਰਮੋਸ਼ਨਾਂ ਜਿਹੜਾ ਬੈਕਲਾਗ ਬਹੁਤ ਲੰਮੇ ਸਮੇਂ ਤੋਂ ਜਿਹੜਾ ਸਰਕਾਰ ਭਰਦੀ ਨਹੀਂ ਆ ਰਹੀ, ਔਰ ਉਹਨੂੰ ਮੁੱਖ ਰੱਖ ਕੇ ਜਿਹੜਾ ਅੱਜ ਦਾ ਕੇਡਰ ਕੈਂਪ ਪਲਾਨ ਕੀਤਾ ਵੀ ਹਰ ਇੱਕ ਅਧਿਆਪਕ ਨੂੰ ਆਪਣੇ ਬਾਰੇ ਜਾਂ ਸਾਡੀ ਜਿਹੜੀ ਰੋਸਟਰ ਪੁਆਇੰਟ ਕਿਹੜੇ ਕਿਹੜੇ ਪੁਆਇੰਟ ਨੇ, ਉਹਦੇ ਬਾਰੇ ਪੂਰੀ ਜਾਣਕਾਰੀ ਹੋਵੇ। ਅੱਜ ਸਾਡਾ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਜਿਹੜੀ ਸਟੇਟ ਬਾਡੀ ਆ ਉਹ ਆਏ ਨੇ। ਸਾਡੇ ਜ਼ਿਲ੍ਹੇ ਨੇ ਪੂਰੇ ਅਧਿਆਪਕ, ਸਾ- ਸਾਰੇ EMPLOYEES ਜਿਹੜੇ ਆ ਉਹ ਇਸ ਕੇਡਰ ਕੈਂਪ 'ਚ ਪਹੁੰਚੇ ਨੇ। ਸੋ ਮੈਂ ਉਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ।